ਮਿੱਠੀ ਧੁੰਨ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਐ ਤਾਂ ਵੀਸੀ ਨੇ ਵੀ ਦੇਣੀ। ਉੱਥੇ ਡੀਐਸਪੀ ਸੈਂਟਰਲ ਬੈਠਾ, ਪਿੱਛੇ ਪੁਲਿਸ ਦੇ ਹੋਰ ਬੰਦੇ ਵੀ ਖੜੇ ਨੇ। ਸਾਨੂੰ ਪਿਛਲੇ 7 ਦਿਨ ਤੋਂ ਇੱਕੋ ਗੱਲ ਕਹੀ ਜਾ ਰਹੀ ਸੀ ਕਿ ਇਹ ਜਿਹੜਾ ਇਸ ਵਾਰੀ ਵਾਲੀ ਪ੍ਰੋਟੈਸਟ ਕਾਲ ਆ ਕੇ 22 ਬਣੇ, ਇਹਦੇ ਚ ਪੰਜਾਬ ਨਾ ਸੱਦਿਓ। ਅਸੀਂ ਹੁਣ ਤੱਕ ਬਾਰ-ਬਾਰ ਕਹਿ ਰਹੇ ਸੀ ਕਿ ਯਾਰ ਸਟੂਡੈਂਟ ਅਸੀਂ ਆਪੇ ਕਰ ਲਾਂਗੇ, ਅਸੀਂ ਨਹੀਂ ਚਾਹੁੰਦੇ ਕਿ ਕੋਈ ਕਨਫਰੰਟੇਸ਼ਨ ਹੋਵੇ। ਹੁਣ ਅਸੀਂ ਥਾਪੀ ਮਾਰ ਕੇ ਕਹਿੰਦੇ ਆ, ਜਿਹਦੇ ਚ ਦਮ ਕਨਫਰੰਟੇਸ਼ਨ ਕਰ ਲੈ, ਝੱਟ ਦੇਖਾਂਗੇ, ਬਰਾਬਰ ਖੜ ਕੇ ਦੇਖਾਂਗੇ। ਭੱਜਦੇ ਨੂੰ ਬਾਣ ਇੱਕੋ ਜਿਹੇ ਨੇ, ਜਾਂ ਯੂਨੀਵਰਸਿਟੀ ਸਾਡੀ ਆ ਜਾਂ ਯੂਨੀਵਰਸਿਟੀ ਤੁਹਾਡੀ ਆ।
ਬੋਲੇ ਸੋ ਨਿਹਾਲ। ਧੁੰਨ ਰਬਾਬ ਦੀ
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਮਿੱਠੀ ਧੁੰਨ ਰਬਾਬ ਦੀ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਦੋਸਤੋ, ਅੱਜ ਇਹਨਾਂ ਨੇ ਆਪਣਾ ਨੂੰ ਪੰਜਾਬੀਆਂ ਨੂੰ ਲਲਕਾਰਿਆ ਇਹਨਾਂ ਨੇ।